ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਮੈਂ ਆਪਣੀ ਨਾਨੀ ਦੀ ਸ਼ੇਅਰ ਕਰ ਰਹੀ ਹਾਂ ਜੀ। ਮੇਰੀ ਨਾਨੀ ਜੀ ਥੋੜ੍ਹੇ ਜਿਹੇ ਦਿਨ ਹੋ ਗਏ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਉਮਰ ਵੀ ਕਾਫੀ ਸੀ ਜੀ, 90 ਸਾਲ ਦੀ ਉਮਰ ਸੀ ਨਾਨੀ ਜੀ ਦੀ। ਇਹ ਉਹਨਾਂ ਦੇ ਫੁੱਲਾਂ ਦੀ ਰਸਮ ਦੀ ਜਿਹੜੀ ਵੀਡੀਓ ਹੈ ਅਤੇ ਇਹ ਵੀ ਅੱਗੇ ਮੈਂ ਕੁਛ ਕਲਿੱਪਾਂ ਸ਼ੇਅਰ ਕਰ ਰਹੀ ਹਾਂ। ਉਹਦੇ ਵਿੱਚ ਮੇਰੀ ਨਾਨੀ ਜੀ ਸਾਡੇ ਨਾਲ ਵੀ ਜਿਵੇਂ ਗੱਲਾਂ ਬਾਤਾਂ ਕਰਦੇ ਹੁੰਦੇ ਆ, ਉਵੇਂ ਬੋਲ ਰਹੇ ਸੀਗੇ। ਇਹ ਮੈਂ ਉਹਨਾਂ ਦੀ ਆਵਾਜ਼ ਅੱਗੇ ਜਿਹੜੀ ਸ਼ੇਅਰ ਕਰ ਰਹੀ ਹਾਂ, ਇਹ ਮੈਂ ਤਾਂ ਸ਼ੇਅਰ ਕਰ ਰਹੀ ਹਾਂ ਜੀ, ਕਿਉਂਕਿ ਉਹ YouTube 'ਤੇ ਜਿਹੜੀ ਵੀਡੀਓ ਆਪਣੀ ਅਪਲੋਡ ਹੋ ਜਾਂਦੀ ਆ, ਉਹਦੀ ਮੈਮਰੀ ਲਾਈਫ ਟਾਈਮ ਰਹਿੰਦੀ ਹੈ। ਜਿਹੜੀ ਆਪਾਂ ਵੀਡੀਓ ਊਂ ਫੋਨ 'ਚ ਰੱਖ ਲੈਂਦੇ ਹਾਂ, ਉਹ ਕਦੇ ਡਿਲੀਟ ਵੀ ਹੋ ਸਕਦੀ ਹੈ, ਪਰ ਇਹ ਡਿਲੀਟ ਨਹੀਂ ਹੋ ਸਕਦੀ। ਇਸ ਕਰਕੇ ਮੈਂ ਆਪਣੀਆਂ ਨਾਨੀ ਦੀਆਂ ਯਾਦਾਂ ਨੂੰ ਤਾਜ਼ਾ ਰੱਖਣ ਵਾਸਤੇ ਇਹ ਵੀਡੀਓ ਅਪਲੋਡ ਕਰ ਰਹੀ ਹਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਜੇ ਤੁਸੀਂ ਆਪਣੀ ਨਾਨੀ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਨਾਨਾ ਨਾਨੀ ਦੁਨੀਆ ਦਾ ਉਹ ਸਭ ਤੋਂ ਪਿਆਰਾ ਰਿਸ਼ਤਾ ਗਾ, ਜਿਹਦੀ ਆਪਾਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ।
ਇਹੀ ਤੇਰੀ ਮਾਮੀ ਉਹ ਆਏ। ਕੁਰਸੀ ਤੇ ਬਿਠਾ ਕੇ ਵੀਰ ਬਾਹਰ ਬਿਠਾਉਂਦੀ ਹੈ, ਇੱਥੇ ਕੁਰਸੀ ਤੇ ਬਿਠਾ ਕੇ ਨਵਾਉਂਦੀ ਹੈ।
ਵਾਹਿਗੁਰੂ ਵਾਹਿਗੁਰੂ ਕਰਿਆ ਕਰ।
ਹੈਂ?
ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਵੇਖਿਆ ਨਾਮ ਜਪ ਲਿਆ ਕਰ।
ਹੋਰ ਵਾਹਿਗੁਰੂ ਵਾਹਿਗੁਰੂ ਹੀ ਕਰਦੇ ਮੈਂ ਤਾਂ। ਆਥਣੇ ਜੇ ਫਿਰ ਮਾਲਾ, ਜਦੋਂ ਧੁੱਪ ਜੀ ਵਗ ਜਾਂਦੀ, ਫਿਰ ਮਾਲਾ ਫੇਰ ਲੈਂਦੀ ਹਾਂ। ਸਤਨਾਮ ਕਹੀ ਕਹੀ ਜਾਂਦੀ ਹਾਂ। ਇਹ ਬੇਬੇ, ਮੈਂ ਕਿਹਾ ਹੋ ਲੈ, ਇਹ ਕਹਿੰਦੀ ਵੀ ਹੋਰ ਕਹੀ ਜਾਂਦੀ ਆ ਵੀ ਪੈਸੇ ਤੁੜਾ ਦੋ, ਪੈਸੇ ਤੁੜਾ ਦੋ। ਲੈ ਕਹਿੰਦੀ ਮੈਂ ਦੇਵਾਂ ਤੋੜ ਕੇ। ਮੈਂ ਕਿਹਾ ਲੈ, ਮੈਂ ਉਹਨੂੰ 500 ਫੜਾਤਾ, ਉਹਨੇ 200 ਦੇਤਾ ਐਸਾ ਵਾਲਾ 50 50 ਵਾਲਾ, 300 ਦੂਆ ਦੇਤਾ। ਫਿਰ 100 ਉਹਨੂੰ ਤੇ ਬੀਬੀ ਨੂੰ ਦਿੱਤਾ, 100 ਇਹਦਾ ਫੜਾਇਆ। ਮੈਂ ਕਿਹਾ ਗੱਗੂ ਨੂੰ ਖਾ ਲੂਗਾ ਗੱਗੂ ਕੁਛ।
ਚੱਲ ਤੂੰ ਆਪਦੇ ਕੋਲ ਰੱਖਿਆ ਕਰ ਸਾਂਭ ਕੇ।
ਹੋਰ ਸਾਡੇ ਵਾਲੇ ਨੇ ਤਾਂ ਕਿਸੇ ਨੇ ਨਾ ਨਾਨੀ ਦੇਖੀ ਨਾ ਦਾਦੀ ਦੇਖੀ। ਸੌ ਦਾ ਇਹ।
ਹਾਂ, ਨਾ ਰਹਿਣ ਦੇ, ਤੂੰ ਰੱਖ ਲੈ।
ਤੂੰ ਚੁੱਪ, ਬੋਲਿਆ ਨਾ ਕਰੋ।
ਤੂੰ ਰੱਖ ਲੈ ਬੇਬੇ ਆਪਦੇ ਕੋਲ।
ਨਹੀਂ, ਬੋਲਿਆ ਨਹੀਂ ਕਰਦੇ ਪੁੱਤ, ਬੋਲਿਆ ਨਹੀਂ ਕਰਦੇ।
ਤੂੰ ਰੱਖ ਲੈ ਆਪਦੇ ਕੋਲ।
ਖਾਣੀ ਕਿੰਨਾ ਕੁ ਚਿਰ ਦੇਊਂਗੀ।
ਤੈਨੂੰ 50 ਦਾ ਮਿਲਿਆ।
ਮੈਂ ਤਾਂ ਜਦੋਂ ਇਹ ਆਉਂਦਾ ਹੈ, ਕਦੇ ਖਾਲੀ ਨਹੀਂ ਜਾਣ ਦਿੱਤਾ ਮੈਂ ਤਾਂ। ਲੈ ਵੇ ਤੈਨੂੰ 50 ਦੇਣੇ ਆ।